ਲਓ ਜੀ ਕਿਸਾਨ ਵੀਰੋ, ਤੁਹਾਡਾ ਸਵਾਗਤ ਹੈ ਆਪਣੇ YouTube channel ਤੇ। ਆਪਾਂ ਅੱਜ ਖੜੇ ਆ ਕੋਟਕਪੂਰਾ ਮੰਡੀ ਦੇ ਵਿੱਚ ਤੂੜੀ ਦੀ ਬੋਲੀ ਤੇ, ਤੇ ਤੁਸੀਂ ਚੈੱਕ ਕਰ ਸਕਦੇ ਹੋ। ਕੱਲ ਤੂੜੀ ਦਾ ਰੇਟ ਗਿਆ ਸੀਗਾ 500, 550 ਤੱਕ ਤੇ ਅੱਜ ਦਾ ਆਪਾਂ ਰੇਟ ਚੈੱਕ ਕਰਦੇ ਆ। ਬੋਲੀ ਲੱਗਣ 'ਚ ਸਿਰਫ 5 ਮਿੰਟ ਰਹਿ ਚੁੱਕੇ ਆ ਤੇ ਤੁਹਾਨੂੰ ਅੱਜ ਤੂੜੀ ਦੀ ਰੇਟ ਚੈੱਕ ਕਰਾਉਣੇ ਆ, ਕਿੱਥੋਂ ਤੱਕ ਜਾਂਦਾ ਅੱਜ ਤੂੜੀ ਦਾ ਰੇਟ। ਤੇ ਨਗ ਅੱਜ ਆਏ ਆ, 8 ਨਗ ਆਏ ਆ ਤੇ ਤੁਸੀਂ ਚੈੱਕ ਕਰ ਸਕਦੇ ਹੋ। ਬੋਲੀ ਲੱਗਣ 'ਚ ਸਿਰਫ 5 ਮਿੰਟ ਰਹਿ ਗਏ ਆ ਤੇ ਤੁਹਾਨੂੰ ਅੱਜ ਦਾ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ, ਕਿਸਾਨਾਂ ਵੀਰਾਂ ਭਰਾਵਾਂ ਨੂੰ ਪਤਾ ਲੱਗੇ ਕਿ ਤੂੜੀ ਦਾ ਰੇਟ ਕੋਟਕਪੂਰਾ ਮੰਡੀ ਦੇ ਵਿੱਚ ਕੀ ਸੀ ਅੱਜ। ਆਜੋ ਆਪਾਂ ਚੱਲਦੇ ਆਂ ਤੂੜੀ ਦੀ ਬੋਲੀ ਤੇ।
ਭਰਨਾ ਬਾਈ ਨੇ। ਕਿੰਨੀ ਟਰਾਲੀ ਵੀਰੇ?
ਆਪਣੀ।
ਅੰਦਰ ਦੀ ਬਾਹਰ ਦੀ?
ਬਾਹਰ ਦੀ। ਬਾਹਰ ਦੀ।
ਲੱਗ ਗਿਆ ਪਤਾ ਫਿਰ। ਗਿੱਲੀ ਗੁੱਲੀ ਦਾ ਨਹੀਂ? ਬਾਹਰ ਦੀ ਤੂੜੀ ਦੇ ਨਾਲ ਦੀ ਬਾਈ ਬੋਲੋ।
ਠੀਕ ਹੈ, ਗਿੱਲੀ ਨਹੀਂ।
ਚੱਲ ਵੀ ਚੱਲ।
ਹੈਲੋ, ਠੀਕ ਹੈ, ਆ ਗਿਆ ਡੈਡੀ ਤੇਰਾ, ਹੋ ਗਿਆ। ਹੋ ਗਿਆ, ਇੱਥੋਂ ਪੈ ਗਿਆ।
ਰੱਖ 250 ਨਹੀਂ ਬੋਲਦਾ।
250 ਰੁਪਿਆ। 300। ਪਿੱਛੇ ਰੱਖੋ। 300 ਰੁਪਿਆ। 10, 15, 350, 350। ਹਾਂ, 350, 350 ਬੋਲਣਾ ਪੈ ਕਿੰਨੇ? 54 ਜੀ, 60 ਜੀ, 360 ਰੁਪਏ ਬੋਲਣਾ ਬਾਈ ਕਿੰਨੇ? 360 ਰੁਪਏ ਬਾਈ।
ਪਹਿਲੀ ਟਰਾਲੀ ਦਾ ਰੇਟ ਲੱਗਿਆ 360 ਰੁਪਏ ਤੇ ਤੁਸੀਂ ਚੈੱਕ ਕਰ ਸਕਦੇ ਹੋ ਤੂੜੀ। ਇਹਦਾ ਲੱਗਿਆ 360 ਰੁਪਏ ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਤੁਹਾਨੂੰ ਉਹਦਾ ਰੇਟ ਚੈੱਕ ਕਰਾਉਣੇ ਆ। ਆਜੋ।
ਟਰਾਲੀ ਦਾ ਮਾਲਕ ਕਿਹੜਾ ਬਾਈ? ਅੰਦਰ ਦੀ ਬਾਹਰ ਦੀ? ਅੰਦਰ ਦੀ ਥੋੜੀ ਬੋਲੋ ਬਾਈ। 350, 400, 400, 5, 405, 10, 15, 20, 25, 30, 435, 40, 440 ਰੁਪਏ ਬੋਲਣਾ ਬਾਈ ਕਿੰਨੇ? 45। ਕਿੱਥੇ ਜਾਣੀ ਹੈ? ਤੁਹਾਡੇ ਲੱਗ ਜਾਏਗਾ ਬਾਈ, ਕਿਹਦੀ ਆ? ਹੈਂ? ਤੁਹਾਡੇ ਲੱਗ ਕੇ 300 ਰੁਪਏ ਦਿੰਦੇ ਆ ਉੱਥੋਂ ਦਾ। 500 ਲਊਗਾ ਬਾਈ।
ਆ ਨਾਲ ਤੇ 300 ਪਹਿਲਾਂ ਦਿੰਦਾ ਯਾਰ।
ਬੋਲ ਬੋਲ ਛੇਤੀ। 500 ਲਊਗਾ ਹੁਣ।
45, 450, 450, 55, 60, 460 ਬੋਲਾਂਗੇ ਨਾ, 65, 70, 470 ਰੁਪਏ, 470 ਰੁਪਏ ਬਾਈ।
ਇਹ ਟਰਾਲੀ ਦਾ ਰੇਟ ਲੱਗਿਆ 470 ਰੁਪਏ, ਚੈੱਕ ਕਰ ਸਕਦੇ ਹੋ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਤੁਹਾਨੂੰ ਉਹਦਾ ਰੇਟ ਚੈੱਕ ਕਰਾਉਣੇ ਆ, ਆ ਜਾਓ।
ਲਾ ਦੋਗੇ ਅੰਦਰ? ਅੰਦਰ ਉੱਤੋਂ ਚੁਕਾਵਾਂਗੇ, ਉੱਤੋਂ ਚੁਕਾਊਗਾ ਬਾਈ। ਕੱਲੇ ਕੱਲੇ ਵਾਲਾ ਤੁਹਾਡਾ ਬੰਦਾ, ਅੰਦਰ ਵਾਲਾ ਬੰਦਾ ਭਾਲ ਦੇ ਬੰਦੇ ਆਏ ਨਹੀਂ ਲੱਗਦੇ ਅੱਜ। ਅੰਦਰ ਦੀ ਤੂੜੀ ਬੋਲੋ ਬਾਈ। 400, 5 ਕਿੱਥੇ ਜਾਣੀ ਬਾਈ? 5, 10, 15, 20, 25, 30, 35, 40, 45, 450, 450, 55, 60, 65, 70, 75, 80, 480 ਬੋਲਾਂਗੇ ਨਾ, 480 ਰੁਪਏ ਬਾਈ।
ਲਓ ਜੀ, ਅੰਦਰਲੀ ਤੂੜੀ ਸੀ, ਇਹ ਗਈ ਹੈ 480 ਰੁਪਏ। ਤੇ ਤੁਸੀਂ ਚੈੱਕ ਕਰ ਸਕਦੇ ਹੋ, ਅੱਜ ਦਾ ਤਕਰੀਬਨ ਸਿਰਾ ਹੀ ਆ ਹਾਲੇ ਤੱਕ, 480 ਰੁਪਏ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਤੁਹਾਨੂੰ ਅਗਲੀ ਟਰਾਲੀ ਦਾ ਰੇਟ ਚੈੱਕ ਕਰਾਉਣੇ ਆ, ਆਜੋ।
250 ਰੁਪਿਆ, 250 ਰੁਪਿਆ, 60 ਰੁਪਏ, 80, 300, 330, 40, 350, 55, 355, 355 ਬੋਲਾਂਗੇ ਨਾ, 60। ਆਹ ਤੂੜੀ ਵੇਖ ਲੈ ਬਈ, ਆ ਗਈ ਤੂੜੀ ਬਾਹਰ ਦੀ ਆ, ਆ ਪਈ ਆ। ਹਾਂ, 360, 65। ਕਾਵਾਂ ਜਾਏਗਾ? ਨਹੀਂ ਜਾਣਾ ਬਾਈ। 60 ਰੁਪਏ, 65 ਰੁਪਏ, 365 ਬੋਲਾਂਗੇ ਨਾ, 365 ਰੁਪਏ। ਲਓ ਜੀ।
ਬਾਹਰ ਦੀ ਤੂੜੀ ਸੀਗੀ, ਇਹਦਾ ਭਾਅ ਲੱਗਿਆ 365 ਰੁਪਏ, ਚੈੱਕ ਕਰ ਸਕਦੇ ਹੋ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਤੁਹਾਨੂੰ ਰੇਟ ਚੈੱਕ ਕਰਾਉਣੇ ਆ। ਵੀਡੀਓ ਨੂੰ ਦੱਬ ਕੇ ਲਾਈਕ, ਕਮੈਂਟ, ਸ਼ੇਅਰ ਕਰਿਆ ਕਰੋ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਦਾ ਰੇਟ ਚੈੱਕ ਕਰਾਉਣੇ ਆ, ਆਜੋ।
ਹੁਣ ਨਿਕਲੂ ਸਾਰੀ
ਹੁਣ ਮਹਿੰਗੀ ਹੋ ਜਾਣੀ, ਗੋਰਾ ਆ ਗਿਆ।
ਕਰ 300 ਆ, 300 ਰੁਪਿਆ,
ਚੱਲ ਗੋਰੇ, ਤੇਰੇ ਮਤਲਬ ਦੀ ਆ ਓਏ, ਤੇਰੇ ਮਤਲਬ ਦੀ ਆ।
300 ਰੁਪਿਆ, 320, 350, ਟਿੱਡਾ ਜਗ੍ਹਾ ਟਿੱਡੇ, 350, 60, 65, 400, 400 ਬੋਲਾਂਗੇ ਨਾ, 400 ਰੁਪਏ ਰੇਟ।
ਹੈਂ?
ਲਓ ਜੀ, ਇਹ ਟਰਾਲੀ ਗਈ ਆ 400 ਰੁਪਏ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਦਾ ਤੁਹਾਨੂੰ ਮੈਂ ਰੇਟ ਚੈੱਕ ਕਰਾਉਣਾ, ਆਜੋ। ਅੱਗੇ ਆਪਾਂ ਵੇਖਦੇ ਹਾਂ ਕਿੱਥੋਂ ਕੁ ਤੱਕ ਜਾਂਦੀ ਆ ਰੇਟ ਅੱਜ ਤੂੜੀ ਦਾ।
ਅੰਦਰ ਦੀ ਤੂੜੀ ਬੋਲੋ ਬਾਈ। ਇਹ ਕਿੱਥੇ ਜਾਣੀ ਆਪਾਂ? ਦੁਬਾਰੇ ਨੂੰ ਜਾਏਗਾ?
ਇੰਨਾ ਕਰਾਂ।
500 ਰੁਪਿਆ ਬੋਲੋ ਜੀ।
300 ਰੁਪਏ।
ਆ 300 ਰੁਪਿਆ, 90, 400, 400, 5 ਰੁਪਏ, 20 ਰੁਪਏ, 25 ਰੁਪਏ ਤੇ 35 ਰੁਪਏ, 40 ਰੁਪਏ, 440 ਰੁਪਏ, 450 ਜੀ, 55, 60, 65, 70, 75, 80, 480 ਬੋਲਾਂਗੇ ਨੇ। 480 ਰੁਪਏ ਬਾਈ ਲਿਖੀ ਰਾਜੂ ਓਏ।
ਇਹ ਟਰਾਲੀ ਦਾ ਰੇਟ ਲੱਗਿਆ 480 ਰੁਪਏ। ਤੇ ਰੋਜ਼ਾਨਾ ਰੇਟ ਚੈੱਕ ਕਰਨ ਲਈ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਐਂਡ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਆਪਾਂ ਮਿਲਦੇ ਹਾਂ ਕੱਲ ਤੂੜੀ ਦੀ ਬੋਲੀ ਤੇ।